ਨਹੀਂ, ਉਹ ਸੋਨੂੰ ਮਿਸਤਰੀ ਬਣਾ ਦਿੰਦਾ, ਲੱਕੜ ਦੀ ਬਣਾ ਕੇ ਪਾ ਲਾ।
ਰਾਈ ਕਿੱਥੇ ਗਿਆ ਫੋਨ ਲੈ, ਅੱਜ ਨਵੀਂ ਲਵਾਂਗੇ ਨਹੀਂ।
ਹੈਂ,
ਮੈਂ ਤਾਂ ਹੀ ਕਰਕੇ ਆਇਆ ਹੁਣ।
ਵਧੀਆ ਸਿਮ ਉਹਨੇ ਬਣਾ ਦੇਣੀ ਤੇ ਨਾ ਕੱਢ ਕੇ।
ਅੱਛਾ, ਪ੍ਰਭ ਨੂੰ ਲਾ ਫੋਨ।
ਹੈਂ, ਭਾਵੇਂ ਗਾਲਾਂ ਕੱਢਣ ਦਾ ਵੀ ਮੈਨੂੰ ਪਾਣੀ ਪੈਂਦਾ ਵੇ।
ਗੱਲ ਸੁਣ, ਜਦੋਂ ਮੈਂ ਆਇਆ ਵਾਂ
ਜਿੱਡੀ ਇਹਦੀ ਪੱਟਾਂ ਦੀ ਤਿਆਰੀ ਆ ਤਾਂ ਮੈਨੂੰ ਡਰ ਲੱਗਦਾ ਕਿ ਗੱਡੀ ਧੋਂਦਾ ਧੋਂਦਾ ਡਿੱਗ ਪਏ।
ਦੱਸਦਾ ਨੀ ਗਾ। ਨਹੀਂ ਡਿੱਗਦਾ।
ਮੈਂ ਕਈ ਜਗਤ ਚਾਚੇ ਹੁੰਦੇ ਆ, ਕਈ
ਜਗਤ ਮਾਮੇ ਦੇ।
ਜਗਤ ਮਾਮੇ। ਇਹ ਵੀ ਸਾਡਾ ਜਗਤ ਮਾਮਾ।
ਉਹ ਇੱਧਰ ਵੇਖੀ, ਉਹ ਭਰਾਵਾ, ਇਹਦੇ ਕੋਲ ਖਤਰਾ ਹੀ ਮੈਨੂੰ।
ਮੈਂ ਚੱਲ ਅਸੀਂ ਅੱਜ ਮੂੰਹ ਖਾਣ ਜੋਗੇ ਹੋ ਗਏ ਵੀ ਅਸੀਂ ਵੀ ਕੁਝ ਕੀਤਾ। ਮਾਮੀ ਤੋਂ ਤੂੰ ਡਰਦਾ, ਦੂਜੀ ਮਾਮੀ ਨੂੰ ਕਿੱਥੋਂ ਲਿਆਉਣੀ ਹੈਂ?
ਨਹੀਂ ਨਹੀਂ, ਮੁੜ ਕੇ ਮਾਂ ਦੀ ਪਕੌੜੇ ਵੀ ਕਰਦੇ।
ਤੈਨੂੰ
ਆਹੋ, ਪਕੌੜੇ ਕੱਢ ਕੇ ਦਿੱਤੇ ਤੇ ਕੁੜੀ ਦਾ ਤਕਲਾ ਟਾਈਮ ਪਰੌਂਠੀਆਂ ਲਾਉਣ ਲਈ ਹਾਂਜੀ।
ਆ ਜਾਣ ਦੇ ਗੁੱਸੇ ਨੂੰ। ਉਹ ਪੰਜਾਬੀ ਦੀ ਇੱਕ ਕਹਾਵਤ ਆ ਵੀ ਤੂੰ ਕਿਉਂ ਰੋਂਦੀ ਹੈ, ਚੰਗੜ ਦੀ ਮਾਏ ਆਪੇ ਰੋਣਗੇ। ਇਹਨਾਂ ਨੇ ਚੰਗੜ ਕਾਮੇ ਲਾਏ ਕਿ ਸਾਡੇ ਜਿਹੜੇ ਕੱਚੇ ਘਰ ਸੀ ਉਹਨਾਂ 'ਚ ਰਿਸ਼ਤੇ ਜ਼ਿਆਦਾ ਪੱਕੇ ਸੀ। ਹੁਣ ਜਿਹੜੇ ਸਾਡੇ ਪੱਕੇ ਘਰ ਆ ਇਹਨਾਂ 'ਚ ਰਿਸ਼ਤੇ ਤੜਕ ਤੜਕ ਕਰਕੇ ਟੁੱਟੀ ਜਾਂਦੇ। ਤੇ ਦੁਆ ਕਰੀਏ ਕਿ ਸਾਡੀਆਂ ਜਿਹੜੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ। ਅੱਜ ਸਾਡਾ ਸਵੇਰ ਦਾ ਟਾਈਮ ਸੀ, ਮੈਂ ਕਿਹਾ ਚੱਲ ਗੱਡੀ ਧੋ ਲਈ ਜਾਵੇ, ਨਾਲੇ ਤੁਹਾਡੇ ਨਾਲ ਪਾ ਲਈ ਜਾਵੇ ਸਾਂਝ।
ਗੱਲ
ਅਰੇ ਆ ਮਾਮਾ ਵੀ ਆ, ਅਰੇ ਸਾਰੀ ਉਮਰ ਡਰਾਈਵਰੀ ਚ ਲੰਘ ਗਈ। ਕਿੱਦਾਂ ਮਾਮਾ ਜੀ?
ਠੀਕ ਠਾਕ, ਵਧੀਆ। ਇਹ ਕਿੱਥੇ ਲਾ ਕੇ ਬੈਠਾ ਕੈਮਰਾ?
ਕਹਿਣਾ ਕਹਿਣਾ ਕੋਈ ਚੈਨਲ ਤੇ ਇਹ ਸਾਰੀ ਦੁਨੀਆ 'ਚ ਗੱਲ ਜਾਣੀ ਤੇਰੀ, ਤੈਨੂੰ ਲੋਕ ਵੇਖਣ ਡੇ।
ਕੌਣ? ਅੱਛਾ, ਠੀਕ ਠੀਕ ਠੀਕ, ਨਹੀਂ ਠੀਕ ਆ।
ਹੈਂ,
ਭਣੇਵਾਂ ਮੇਰਾ ਭਣੇਵਾਂ।
ਚੱਲ ਚੱਲ ਮੈਂ ਗੱਡੀ ਧੋ ਲਾਂ, ਆ ਜਾ ਚਾਹ ਚੁ ਪੀਣੀ ਤੇ। ਹੈਂ, ਤੇ ਆ
ਨਹੀਂ, ਚਾਹ ਮੈਂ ਪੀਆ, ਦੱਸਦਾ ਨੀ ਗਾ। ਇਹਨਾਂ ਨੇ ਕੱਲ ਫੇਰ ਸ਼ਰਾਰਤ ਕੀਤੀ ਮੇਰੇ ਨਾਲ।
ਕੀ ਕੀਤੀ?
ਉਹ ਮੈਂ ਤਾਂ ਪਿੱਛੋਂ ਲਿਆ ਗੋਭੀ ਦਾ ਫੁੱਲ ਪੁੱਟਣ, ਇਹਨਾਂ ਨੇ ਜਵਾਨਾ ਮੇਰਾ ਪਿਆ ਫੋਨ ਲੈ ਉੱਥੇ ਜਿਹੜਾ ਤੂੰ ਲੈ ਕੇ ਦਿੱਤਾ ਸੀ, ਉਹਦੇ ਵਿੱਚੋਂ ਕੰਜਰਾਂ ਨੇ ਫੋਨ ਤੇ ਮੈਨੂੰ ਦੇਤਾ, ਵਿੱਚੋਂ ਸਿਮ ਕੱਢ ਲਈ ਕਿਤੇ।
ਅੱਛਾ ਅੱਛਾ ਅੱਛਾ, ਹਾਂ, ਅੱਛਾ,
ਉਹ ਮੈਂ ਹੁਣ ਸਿਮ ਹੁਣ ਚੈੱਕ ਕੀਤੀ, ਮੈਂ ਕਿਹਾ ਯਾਰ ਸਿਮ ਨਹੀਂ ਵਿੱਚ ਹੈਗੀ, ਫੋਨ ਲੱਗਣ ਕਿਉਂ ਨਹੀਂ ਡਿਆ?
ਤੇ ਤੂੰ ਇਸ ਲੱਕੜ ਦੀ ਬਣਾ ਲਿਆ ਉਤੋਂ।
ਉਹ ਨਹੀਂ, ਮੈਂ ਕਿਹਾ ਜਦੋਂ ਮੈਂ ਲੇਟ ਠੀਕ ਹੈ ਤੇ ਮੈਂ ਕੈਂਸਲ ਕਰਨ ਲੱਗਾ ਵਾਂ।
ਹੈਂ, ਨਹੀਂ ਉਹ ਬਣਾ ਦਿੰਦਾ ਵਾ ਦੂਜਾ।
ਇਹ ਨਾ ਵੀ ਮੁੜ ਕੇ ਕਦੇ ਫੁੱਲ ਚ ਮੇਰੇ ਫੋਨ ਤੇ ਕਰੇ ਕਿੱਥੇ ਗਿਆ ਫੋਨ ਲੈ, ਅੱਜ ਨਵੀਂ ਲਵਾਂਗੇ ਨਹੀਂ।
ਨਹੀਂ ਉਹ ਸੋਨੂੰ ਮਿਸਤਰੀ ਬਣਾ ਦਿੰਦਾ, ਲੱਕੜ ਦੀ ਬਣਾ ਕੇ ਪਾ ਲਾ। ਹੈਂ,
ਮੈਂ ਤਾਂ ਹੀ ਕਰਕੇ ਆਇਆ ਹੁਣ।
ਵਧੀਆ ਸਿਮ ਉਹਨੇ ਬਣਾ ਦੇਣੀ ਤੇ ਨਾ ਕੱਢ ਕੇ।
ਅੱਛਾ, ਪ੍ਰਭ ਨੂੰ ਲਾ ਫੋਨ।
ਹੈਂ, ਰੱਬ ਨੇ ਵੇਖ ਲੈਣਾ ਚੈਨਲ ਤੇ, ਤੂੰ ਜਿਹੜੀ ਗੱਲ ਕਰਨੀ ਪ੍ਰਭ ਨੂੰ ਇੱਥੇ ਕਰ ਦੇ।
ਪ੍ਰਭ ਨੂੰ। ਉਹ ਪ੍ਰਭ, ਕੀ ਹਾਲ ਆ?
ਚੱਲ ਤੂੰ ਤਾਂ ਵਿਹਲਾ ਵਾ ਤੇ।
ਵਿਹਲਾ ਕਿੱਥੇ ਆ, ਕੋਈ ਨਾ ਕੋਈ ਕੰਮ ਉਹਦੇ ਕਰਨਾ ਹੀ ਪੈਣਾ।
ਹੈਂ,
ਭੱਜੇ ਫਿਰਦੇ, ਅੱਖਾਂ ਦਾ ਇਲਾਜ ਜਿਹਾ ਕਰਾਉਣਾ ਹੀ ਭਰਾਵਾ।
ਅੱਛਾ,
ਉਹ ਜਾਣਾ ਹੈ ਪਤਾ ਤਰਨ ਸੱਚ ਡਾਕਟਰ।
ਚੱਲ ਚੱਲ ਗੱਡੀ ਤੋਂ ਹੀ ਗਿਆ ਜਾ, ਨਾਲੇ ਚਾਹ ਪੀਣੇ।
ਕੱਲੀ ਧੋਨੇ ਮੈਂ ਖਲਾ ਪਹਿਲਾਂ ਪਹਿਲਾਂ ਗੱਲ।
ਖਲੋ ਜਾ ਇੱਕ ਮਿੰਟ, ਦੌੜਨਾ ਜਾਵੀਂ ਗੱਡੀ ਦੇ ਨਾਲ। ਬਾਰਿਸ਼ ਬੜੀ ਸੀ, ਬਾਰਿਸ਼ ਨੇ ਘਰਾਂ 'ਚ ਕਿਤੇ ਨਾ ਕਿਤੇ ਆਉਣਾ ਜਾਣਾ ਤੇ ਪੈਂਦਾ ਹੀ ਹੈ। ਹੁਣ ਬਾਰਿਸ਼ ਜਿਹੜੀ ਉਹਨੇ ਗੱਡੀਆਂ ਦੀ ਪੁੜਤੀ ਚੱਕਣਾ। ਮੈਂ ਹੁਣ ਗੱਡੀ ਗੰਦੀ ਕੀ ਡੱਕਣੀ ਹੈ।
ਤੇ ਆਪ ਨਹਾਤੇ ਧੋਤੇ ਹੋਈਏ, ਗੱਡੀ ਨਾ ਧੋਤੀ ਹੋਵੇ ਤੇ ਹੋਰ ਤਰ੍ਹਾਂ ਲੱਗਦਾ। ਚੱਲ ਅੱਜ ਦਾ ਮੜਾ ਜਵਾਨੀ ਵਾਲੇ ਤੇ ਪਰਵਾਹ ਨਹੀਂ ਕਰੀਦੀ, ਹੁਣ ਹੋ ਗਏ ਬੁੱਢੜੇ, ਹੁਣ ਵੀਹ ਵਾਰੀ ਸੋਚਣਾ ਪੈਂਦਾ ਵੀ ਕੀ ਕਰੀਏ ਤੇ ਕੀ ਨਾ ਕਰੀਏ। ਇਹ ਬਾਹਰ ਦੇ ਦੇਸ਼ਾਂ ਹੁਣ ਸੈਲਫ ਸਰਵਿਸ ਚੰਗੀ ਆ, ਨਾਲੇ ਟਾਈਮ ਪਾਸ ਹੋ ਜਾਂਦਾ ਥੋੜ੍ਹਾ ਬਹੁਤਾ ਸਾਡਾ ਬੁੱਢਿਆਂ ਦਾ, ਨਾਲੇ ਗੱਡੀ ਵਧੀਆ ਹੋ ਜਾਂਦੀ। ਕਿਵੇਂ ਨਹਾਉਣਾ ਤੂੰ? ਤੇ ਭਾਵੇਂ ਗਾਲਾਂ ਕੱਢਣ ਦਾ ਵੀ ਮੈਨੂੰ ਪਾਣੀ ਪੈਂਦਾ ਵੇ। ਇਹ ਕੀ ਕਰਤਾ ਸੀ ਸਵੇਰੇ ਸਵੇਰੇ? ਆਪਾਂ ਪਾਣੀ ਦੀ ਜ਼ਿਆਦਾ ਵੇਸਟੇਜ ਨਹੀਂ ਕਰਨੀ। ਇੱਕ ਵਾਰੀ ਮਿੱਟੀ ਜਿਹੀ ਉਗਲ ਗਈ, ਇਹਨੂੰ ਫਿਰ ਚੰਗੀ ਤਰ੍ਹਾਂ ਧੋ ਦੇਣਾ। ਤਾਂ ਉਹਨਾਂ ਦੇ ਰਾਹ ਜਿਹੜੇ ਜ਼ਿਆਦਾਤਰ ਹੈ ਤਾਂ ਪੱਕੇ ਹੀ ਆ, ਪਰ ਉਹ ਹੈਗਾ ਵਾ ਮਿੱਟੀ ਮੁੱਟੀ ਟਰਾਲੀਆਂ 'ਚ ਡਿੱਗਦੀ ਰਹਿੰਦੀ। ਸੜਕਾਂ 'ਤੇ ਪਈ ਰਹਿਣ ਕਰਕੇ ਉਹ ਗੱਡੀਆਂ ਦੇ ਟਾਇਰ ਚੁੱਕ ਜਾਂਦੇ ਉਹਨੂੰ, ਉਹਨਾਂ ਦੀ ਹਾਲਤ ਹੋ ਜਾਂਦੀ। ਮੈਨੂੰ ਵੇਖ ਕੇ ਗੱਡੀ ਧੋਂਦੇ ਨੂੰ ਤੇ ਮੇਰਾ ਮਾਮਾ ਆ ਗਿਆ।
ਜਿੱਦਣ ਮੈਂ ਬੱਸ ਆਇਆ ਨਾ ਪਰਸੋਂ, ਮੇਰੀ ਗੱਲ ਸੁਣ, ਜਿੱਦਣ ਮੈਂ ਆਇਆ ਵਾਂ,
ਮਾਮਾ ਤੇ ਮੈਨੂੰ ਜਿੱਡੀ ਇਹਦੀ ਪੱਟਾਂ ਦੀ ਤਿਆਰੀ ਆ ਤੇ ਮੈਨੂੰ ਡਰ ਲੱਗਦਾ ਕਿ ਗੱਡੀ ਧੋਂਦਾ ਧੋਂਦਾ ਨਾ ਡਿੱਗ ਪਏ।
ਦੱਸਦਾ ਨੀ ਗਾ, ਨਹੀਂ ਡਿੱਗਦਾ। ਪਰਸੋਂ ਮੈਂ ਆਇਆ, ਪਹਿਲਾਂ ਬਥੇਰਾ ਪੁੱਛਿਆ ਉੱਥੇ ਬੱਸ ਅੱਡੇ।
ਗੁਜਰਾਤ ਗੱਡੀ ਚਲਾਉਂਦਾ ਰਿਹਾ ਤੇ ਉੱਥੇ ਸ਼ਰਾਬ ਪੀ ਪੀ ਕੇ ਤੇ ਮੈਨੂੰ ਲੱਗਦਾ ਹੋਟਲ ਕਿਸੇ ਤੇ ਰੋਟੀ ਖਾਂਦਾ ਨਹੀਂ ਇਹ।
ਉਹ ਨਹੀਂ, ਰੋਟੀ ਤੇ ਖਾ ਛੱਡਦੇ।
ਹੈਂ? ਆਹ ਰੋਟੀ ਦੇ ਜਦੋਂ ਥੈਲੀ ਪੀ ਕੇ ਚੱਲ ਕੰਮ ਚੱਲੀ ਜਾਂਦਾ ਤੇਰਾ।
ਉਹ ਨਹੀਂ,
ਕਹਿਣ ਨੂੰ ਤੇ ਗੁਜਰਾਤ ਡਰਾਈ ਏਰੀਆ। ਚਲੋ ਇਹ ਕਰ ਪਹਿਲਾਂ ਨਾ ਚੱਲ ਟਾਇਰਾਂ 'ਚ ਬਾਅਦ ਚ ਮਾਰ ਦੇ ਕਿਸੇ ਹੋਰ ਕੱਪੜੇ ਨਾਲ।
ਉਹਦਾ ਖੜੋ, ਤੈਨੂੰ ਦੱਸਦਾ ਮੈਂ ਕੀ ਕਰਨਾ, ਤੈਨੂੰ ਦੱਸਦਾ ਕੀ ਕਰਨਾ
ਹੈਂ? ਕੜਾ ਲਾ ਲਾ। ਹਾਂ,
ਮੈਂ। ਨਹੀਂ ਨਹੀਂ, ਕਲਰ ਹੀ ਵੱਜੂ।
ਮੈਂ ਵੀ ਲੱਗਾ ਦੂਜੇ ਬੰਨੇ।
ਨਹੀਂ ਨਹੀਂ, ਕੋਈ ਨਹੀਂ, ਵਾਪਸ ਨਹੀਂ। ਉਹਨੂੰ ਕਹਿਣਾ ਪਾਸੇ ਕਰੀ ਮੇਰੇ ਤੋਂ, ਉਹ ਜਿਹੜਾ ਬੰਦਾ ਹੀ
ਮੈਂ ਕਿਹਨੂੰ? ਉਹਨੇ ਨੀ ਤੈਨੂੰ ਕੁਝ ਕਹਿਣਾ, ਉਹਨੂੰ ਪਤਾ ਸਾਡਾ ਕੰਮ ਚੱਲਣ ਡਿਆ, ਉਹਨੇ ਨੀ ਤੈਨੂੰ ਕਹਿਣਾ ਕੁਝ।
ਉਹਨੂੰ ਗਲੀ ਨਿਕਲੇ
ਹੈਂ? ਮੈਂ ਕਈ ਜਗਤ ਚਾਚੇ ਹੁੰਦੇ ਆ, ਕਈ
ਜਗਤ ਮਾਮੇ ਦੇ।
ਕਈ ਜਗਤ ਮਾਮੇ। ਇਹ ਵੀ ਸਾਡਾ ਜਗਤ ਮਾਮਾ।
ਉਹ ਇੱਧਰ ਵੇਖੀ, ਉਹ ਭਰਾਵਾ ਹੀ ਵੇਖੋ, ਖਤਰਾ ਹੀ ਮੈਨੂੰ।
ਮੈਂ ਚੱਲ ਨਹੀਂ ਨਹੀਂ ਆਂਦਾ ਕੁਝ। ਕਿੱਥੇ ਤੇਰੀਆਂ ਅੱਖਾਂ ਬਣਾਉਣੀਆਂ, ਉੱਥੇ ਤੈਨੂੰ ਟੀਕੇ ਵੀ ਲਵਾ ਦਾਂਗੇ 14, ਉੱਥੇ ਕਿਹੜੀ ਗੱਲ।
ਪੀ ਪੀ ਕੇ ਆਂਦੇ, ਮੈਂ ਸੁਣਿਆ ਇਹ ਵੀ ਬੰਦਾ ਪੀ ਪੀ ਕੇ ਅੰਨ੍ਹਾ ਹੋ ਜਾਂਦਾ, ਔਰ ਇਹ ਪਹਿਲੀ ਵਾਰੀ ਆ ਮਿਸਾਲ ਸਾਡੇ ਸਾਹਮਣੇ ਵੀ ਇਹ ਬੰਦਾ ਪੀ ਪੀ ਕੇ ਅੰਨ੍ਹਾ ਹੋਇਆ।
ਨਹੀਂ ਹੁੰਦਾ।
ਤੇ ਪੱਟ ਇਹਦੇ ਵੇਖ ਕੇ ਐਂ ਲੱਗਦਾ ਵੀ ਜਿਵੇਂ ਇਹਨੇ ਦੇਸੀ ਘਿਓ ਖਾਧਾ ਹੁੰਦਾ ਹੈਂ।
ਇਹ ਦੇਸੀ ਇਹ
ਇਹ ਲਕੋ ਲਕਾ ਕੇ ਰੱਖਿਆ ਕਰ ਇਹੋ ਜਿਹਾ ਸਰੀਰ, ਇਹ ਨਾ ਹੁੰਦੀ ਹੋਵੇ ਵੀ ਇਹਨੂੰ ਭਲਵਾਨ ਲੈ ਜਾਂਦੇ ਹੁਣ ਫੜ ਕੇ ਹਿਮਾਚਲ ਦੰਗਲ ਦੇ। ਇਹ ਪੰਜਾਬ ਦੇ ਨੌਜਵਾਨਾਂ ਦਾ ਇਹ ਮੈਨੂੰ ਬ੍ਰੈਸ ਮੈਡਰ ਲੱਗਦਾ ਇਸ ਟਾਈਮ। ਕਿਉਂ ਮਾਮਾ ਜੀ, ਕਿੱਡਾ ਸੋਹਣਾ ਸਰੀਰ ਹੈ ਮੇਰੇ ਵੇਖਣ 'ਚ, ਕਿੰਨੀ ਡੰਡ ਲਾਈ ਹੈ।
ਹੁਣ ਵੀ ਕਿਹੜਾ ਮਾੜਾ। ਇਹ ਦੂਜੀ ਮਾਫੀ ਕਰਨੀ ਆ।
ਸ਼ਰਾਬ ਛੱਡ ਦੇ, ਡੁੱਬ ਜਾਣਿਆ।
ਵੇਖੀ ਭਰਾਵਾ, ਦੂਰ ਰਹੀ ਮੇਰੇ ਕੋਲ, ਚੰਗਾ ਮੈਨੂੰ ਨਾ ਉੱਥੇ ਤੋਂ।
ਸ਼ਰਾਬ ਕੁੜੀ ਹੈ ਵੀ ਲੈ ਕੇ ਬਹਿ ਜਾਂਦੀ।
ਉਹ ਨਹੀਂ ਸ਼ਰਾਬ ਲੈ ਕੇ ਪੈਂਦੀ ਉਦੋਂ ਜਥੇਦਾਰ ਵੀ ਉਹਨਾਂ ਦੇ ਛੱਡੇ ਹੋਣੇ।
ਇਸ ਤਰ੍ਹਾਂ ਹੀ ਕਹਿੰਦਾ ਨਾ, ਮੈਂ ਵੀ ਕਹਿੰਦਾ ਸਾਰੇ ਸ਼ਰਾਬੀ ਇਸ ਤਰ੍ਹਾਂ ਹੀ ਕਹਿੰਦੇ। ਸ਼ਰਾਬੀ ਕਦੇ ਮੰਨਦਾ ਵੀ ਮੈਂ ਡਿੱਗਾ? ਸ਼ਰਾਬੀ ਕਹਿੰਦਾ ਮੈਂ ਧਰਤੀ ਮਾਤਾ ਦੀ ਪਰਿਕਰਮਾ ਕਰਨ ਡਿਆ, ਮਾਂ ਨੂੰ ਜੱਫੀਆਂ ਪਾਉਣ ਡਿਆ ਆਪਦੀ, ਮੂੰਹ ਭਾਵੇਂ ਨਾਲੀ ਚ ਹੋਵੇ। ਇਹ ਵਾਲਾ ਮਾਮਾ ਜੀ ਤੁਹਾਡਾ ਨਹੀਂ। ਮਿੰਟੋ ਮਿੰਟੀ ਗੱਡੀ ਧੋਤੀ ਦੋਵਾਂ ਜਣੇ ਰਲ ਕੇ, ਇੱਕ ਸਿਆਣੇ ਕਹਿੰਦੇ ਕੱਲਾ ਕੱਲਾ ਤੇ ਦੋ 11
ਉਹਦਾ ਫੜਾ ਇੱਕ ਮਿੰਟ ਪੈਰ ਖਲੋ ਜਾ, ਹੋਰ ਕੰਮ
ਤੇ ਤਿੰਨ। ਮੇਰਾ ਪਿਆਰਾ ਮਾਮੂ ਆਇਆ ਹੈ।
ਉਹਦਾ।
ਨਿੱਕੇ ਹੁੰਦੇ ਸਾਨੂੰ ਕਵਿਤਾਵਾਂ ਲੱਗੀਆਂ ਹੁੰਦੀਆਂ। ਪਾਣੀ ਜ਼ਿਆਦਾ ਵੇਸਟ ਨਹੀਂ ਕਰਨਾ ਆਪਾਂ।
ਉਹ ਕੋਈ ਨਹੀਂ, ਪਾਣੀ ਇੱਥੇ
ਨਹੀਂ ਨਹੀਂ, ਪਾਣੀ ਵੇਖ ਆਪਾਂ ਜੇ ਬੰਦੇ ਬਾਹਰ ਅੰਦਰ ਘੁੰਮਣ ਵਾਲੇ ਵੀ ਪਾਣੀ ਦਾ ਸੱਤਿਆਨਾਸ਼ ਕਰਦੇ ਨੇ ਤਾਂ ਫਿਰ ਫਾਇਦਾ ਕੋਈ ਨਹੀਂ।
ਨਹੀਂ,
ਪਤਾ ਨਾ ਰਾਜਸਥਾਨ 'ਚ ਕਿਸ ਤਰ੍ਹਾਂ ਲਾਈਨਾਂ ਲੱਗੀਆਂ ਹੁੰਦੀਆਂ,
ਉਹ ਲੈਣਾ ਤੇ ਹੈਗੀ ਆ।
ਸਾਰੀ ਦਿਹਾੜੀ ਪਾਣੀ ਲਿਆਉਣ 'ਚ ਨਿਕਲ ਜਾਂਦੀ। ਇੱਥੇ ਅਸੀਂ ਇੰਨਾ ਪਾਣੀ ਵਰਤੀ ਜਾਂਦੇ ਗੱਡੀਆਂ ਧੋਣ ਵਾਸਤੇ।
ਕੋਈ ਨਹੀਂ, ਫਿਰ ਕੀ ਆ,
ਉਹ ਚਲੋ ਲੋੜ ਆ ਉਹਨਾਂ ਕੁ ਤੇ ਆਪਾਂ ਨੂੰ ਚਾਹੀਦਾ ਹੀ ਜਿੰਨਾ ਕੁ ਹਿਸਾਬ ਜੇ ਨਹੀਂ।
ਮਹਾਰਾਜ ਗੁਰੂ ਗੋਬਿੰਦ ਸਿੰਘ ਦੀ ਧਰਤੀ ਅੱਗੇ ਨਹੀਂ ਕਦੀ ਇਹ ਮੇਰਾ ਨਹੀਂ
ਤੇ ਤੁਸੀਂ ਵੇਖ ਸਕਦੇ ਜੀ ਦੋਸਤੋ, ਅਸੀਂ ਮਾਮੇ ਭਣੇਵੇਂ ਨੇ ਰਲ ਕੇ
ਐ। ਆਪਾਂ ਇੱਕ ਕੰਮ ਕਰੀਏ, ਆਪਾਂ ਸਰਵਿਸ ਸਟੇਸ਼ਨ ਖੋਲੀਏ ਇੱਥੇ ਨਿਗਾਹ, ਸਰਵਿਸ ਸਟੇਸ਼ਨ ਖੋਲੀਏ।
ਗੱਡੀ ਧੋਤੀ ਹੈਂ। ਸਰਵਿਸ ਸਟੇਸ਼ਨ ਅੱਜ ਕੱਲ੍ਹ ਜਿੱਥੇ ਮਰਜ਼ੀ ਕੰਮ ਖੋਲ੍ਹ ਲਓ, ਇੰਟਰਨੈਟ ਦਾ ਜ਼ਮਾਨਾ, ਸਾਰੀ ਜਗ੍ਹਾ ਹੀ ਕੰਮ ਚੱਲਦੇ ਆ, ਕੰਮ ਕਰਨ ਵਾਲਾ ਚਾਹੀਦਾ ਬੰਦਾ।
ਉਹ ਵੇਖੀ।
ਹੁਣ ਤਾਂ ਬੁੱਢੇ ਹੋ ਗਏ ਆ, ਤੇਰੇ ਪੱਟਾਂ ਤੇ ਭਰੋਸਾ ਨਹੀਂ ਨਾ ਕਰ ਸਕਦਾ ਮੈਂ। ਮਾਮੀ ਤੋਂ ਤੂੰ ਡਰਦਾ, ਦੂਜੀ ਮਾਮੀ ਨੂੰ ਕਿੱਥੋਂ ਲਿਆਉਣੀ ਹੈਂ?
ਨਹੀਂ ਨਹੀਂ, ਮੁੜ ਕੇ ਮਾਂ ਦੀ ਪਕੌੜੇ ਵੀ ਕਰਦੇ।
ਤੈਨੂੰ
ਆਹੋ, ਪਕੌੜੇ ਕੱਢ ਕੇ ਦਿੱਤੇ ਤੇ ਕੁੜੀ ਦਾ ਟਕਾ ਟਾਈਮ ਨਾ ਪਰੌਂਠੀਆਂ ਲਾਉਣ ਲਈ ਆਂਦੀ ਲੈ ਕੇ ਆਏਗਾ ਮੈਂ ਲਿਆਉਂ,
ਆ ਜਾਣ ਦੇ ਗੁੱਸੇ। ਅਸੀਂ ਵੀ ਵਿਆਹੇ ਆ, ਸਾਨੂੰ ਪਤਾ ਘਰਾਂ 'ਚ ਬਦਮਾਸ਼ੀ ਕਿੰਨੀ ਕੁ ਚੱਲਦੀ।
ਮੈਂ ਲੈ ਆਉਂਦੀ ਹੂੰ, ਮੁੜ ਕੇ ਵੇਖੇ ਲਾ।
ਲਓ ਜੀ ਦੋਸਤੋ, ਮਾਮਾ ਨੂੰ ਅੱਜ ਕਾਮਾ ਲਾਇਆ ਸੀ, اوہ پنجابی دی اک کہاوت آ وی توں کیوں روندی ایں، ਚੰਗੜ ਦੀ ਮਾਏ ਆਪੇ ਰੋਣਗੇ ਜਿਨ੍ਹਾਂ ਨੇ ਚੰਗੜ ਕਾਮੇ ਲਾਏ। ਤੇ ਪਰ ਮਾਮਾ ਮੈਂ ਵਰਤ ਲਿਆ ਥੋੜ੍ਹਾ ਜਿਹਾ, ਗੱਡੀ ਗੁੱਡੀ ਅਸੀਂ ਦੋਵਾਂ ਜਣਿਆਂ ਰਲ ਮਿਲ ਕੇ ਧੋਤੀ। ਹੁਣ ਪੀਨੇ ਚਾਹ ਤੇ ਇਹ ਆ ਗਰਮਾ ਗਰਮ ਬਣਾ ਤੇ ਪਕੌੜੇ। ਤੇ ਮਾਮਾ ਕਹਿੰਦਾ ਵੀ ਮੈਂ ਵੀ ਪਕੌੜੇ ਖਾਧੇ ਆ, ਪਰ ਮੈਨੂੰ ਮਾਮੀ ਦੇ ਸੁਭਾਅ ਦਾ ਪਤਾ। ਮਾਮੀ ਖਰੌੜੇ ਤੇ ਭਾਵੇਂ ਭੁੰਨ ਕੇ ਖਾ ਲੇ, ਪਰ ਕਿਸੇ ਨੂੰ ਪਕੌੜੇ ਨਹੀਂ ਖਵਾਉਂਦੀ ਉਹ। ਤੇ ਮਾਮਾ, ਚਲੋ, ਅਜੇ ਤੇ ਤੂੰ ਪੈਸੇ ਪੂਸੇ ਲੈ ਕੇ ਆਇਆ ਹੋਣਾ, ਉਹਨੇ ਤਾਂ ਪਕੌੜੇ ਬਣਾਏ ਨੇ, ਵੀ ਤੇਰੀ ਜੇਬ ਚੋਂ ਕਢਾ ਲਊ ਪੈਸੇ ਕਿਸੇ ਤਰੀਕੇ ਨਾਲ।
ਉਹ ਇਹੋ ਜਿਹਾ ਖੁੰਦਰ ਵੇਖਿਆ ਹੁਣ,
ਹੈਂ?
ਇਹੋ ਜਿਹਾ ਖੁੰਦਰ ਵੇਖਿਆ, ਲੱਭ ਸਕਦੀ ਉਹ।
ਅੱਛਾ। ਚਾਹ ਕਿਹੋ ਜਿਹੀ ਆ?
ਚਾਹ ਵਧੀਆ।
ਹੈਂ? ਚਾਹ ਔਲੀਆਂ ਵਾਲੀ ਆ ਕਿ ਦੂਜੀ ਆ? ਚਾਹ ਖੰਡ ਵਾਲੀ ਬਣਾਉਣੀ ਛੱਡਤੀ, ਹੁਣ ਗੁੜ ਵਾਲੀ ਬਣਾਈ ਦੀ।
ਉਹ ਠੀਕ ਈ।
ਹਾਂ। ਗੁੜ ਮੈਂ ਇਕੱਠਾ ਲਿਆ, ਖੰਡ ਤੇ ਮਾਰਤਾ ਕਾਂਟਾ।
ਨਹੀਂ, ਨਹੀਂ, ਗੁੜ ਕਿੱਥੋਂ ਮਿਲਦਾ?
ਗੁੜ ਆਪਣੇ ਉਹ ਮਾਹੀ ਪੈਲਸ ਦੇ ਸਾਹਮਣੇ ਵੇਲਣੇ ਲੱਗਾ।
ਨਹੀਂ ਗੁਰੂਆ।
ਬੜਾ ਵਧੀਆ।
ਜਿਹੜਾ ਗੁੜ ਟੈਣੇ ਨੇ ਬਣਾਇਆ ਕਿ ਨਹੀਂ ਹੁਣ?
ਟੈਣੇ। ਅੱਛਾ।
ਮੈਂ ਕੱਲ੍ਹ ਲਿਆ ਉਹਦੇ ਕੋਲ। ਹੈਂ? ਮੈਨੂੰ ਉੱਥੋਂ ਦਿੱਤਾ ਦੋ ਪੀਸ ਗੁੜ ਆ, ਗੁਰੂਆ, ਗੱਲਾਂ ਹੀ ਛੱਡ ਦੇ ਪਰਾਂ।
ਲਾਇਆ ਚੁੰਬਾ, ਲਾਇਆ ਵੇਲਣਾ ਨੇ?
ਲਾਇਆ ਨਹੀਂ, ਵੇਲਣਾ ਨਹੀਂ, ਮਾਲਕ ਮਾਜੂ ਲਾਇਆ ਤੇ ਲੋਕਾਂ ਨੇ ਜਾ ਕੇ ਕਢਾ ਕੇ ਆਇਆ ਉਹਦਾ।
ਪੁੱਛ ਲਾਂਗੇ ਉਹਨੂੰ, ਉਹ ਤੋਂ ਲੈ ਲਵਾਂਗਾ 5-7 ਕਿਲੋ ਗੁੜ ਜੇ ਚੰਗਾ ਹੈ ਤੇ।
ਆਹੋ।
ਇੱਕ ਮਿੰਟ, ਇਹ ਦੋਸਤੋ ਸਾਡੀ ਅੱਜ ਦੀ ਛੋਟੀ ਜਿਹੀ ਸਾਂਝ। ਮੈਂ ਨਾਲੇ ਹਾਸੇ ਮਜ਼ਾਕ 'ਚ ਵਲੌਗ ਬਣ ਜੂ ਤੇ ਨਾਲੇ ਤੁਹਾਡੇ ਨਾਲ ਸਾਂਝ ਪੈ ਜੂ ਅੱਜ ਦੀ। ਹੁਣ ਅਸੀਂ ਚਾਹ ਦੀ ਟੇਬਲ ਤੇ ਬੈਠਿਆਂ ਬੈਠਿਆਂ ਨਾਲੇ ਦੋ ਚਾਰ ਗੱਲਾਂ ਬਾਤਾਂ ਕਰ ਲਈਆਂ ਮੈਂ ਤੇ ਮਾਮਾ ਜੀ ਨੇ, ਤੇ ਨਾਲੇ ਤੁਹਾਡੇ ਨਾਲ ਪਾ ਲਈ ਸਾਂਝ। ਤੇ ਇਹੋ ਹੀ ਆ ਦੋਸਤੋ ਪਿੰਡਾਂ ਦੀ ਸਾਡੀ ਰਹਿਤਲ, ਪਿੰਡਾਂ ਦਾ ਰਹਿਣਾ ਸਹਿਣਾ। ਤੇ ਜਿਹੜਾ ਅਸੀਂ ਅੱਜ ਤੋਂ 30 ਸਾਲ ਪਹਿਲਾਂ ਪੰਜਾਬ ਵੇਖਿਆ ਸੀ, ਉਹ ਕਾਫੀ ਬਦਲ ਗਿਆ। ਹੁਣ ਦੇ ਜਿਹੜੀ ਘਰਾਂ ਦੇ ਪਿੰਡ ਆ ਸਾਡੇ ਸ਼ਹਿਰਾਂ ਵਰਗੇ ਹੋ ਗਏ ਤਕਰੀਬਨ। ਤੇ ਇੱਥੇ ਹੁਣ ਲੱਭਦੇ ਰਹੀਦਾ ਉਹ ਰੌਣਕਾਂ, ਹਾਸੇ ਠੱਠੇ, ਉਹ ਤੂਤਾਂ ਦੀ ਛਾਂ, ਉਹ ਖੂਹਾਂ ਦਾ ਪਾਣੀ ਤੇ ਉਹ ਸੱਥਾਂ ਦੀ ਗੱਲਬਾਤ ਜਿਹੜੀ ਆ, ਉਹ ਬਣਦੀ ਨਹੀਂ। ਔਰ ਜ਼ਿੰਦਗੀ ਕਿਧਰੇ ਆਵਾਜ਼ਾਰ ਵੀ ਹੋਈ ਆ ਪਹਿਲਾਂ ਦੀ ਬਨਿਸਬਤ। ਤੇ ਇਹ ਸਾਡੇ ਜਿਹੜੇ ਕੱਚੇ ਘਰ ਸੀ, ਉਹਨਾਂ 'ਚ ਰਿਸ਼ਤੇ ਜ਼ਿਆਦਾ ਪੱਕੇ ਸੀ। ਹੁਣ ਜਿਹੜੇ ਸਾਡੇ ਪੱਕੇ ਘਰ ਆ, ਇਹਨਾਂ 'ਚ ਰਿਸ਼ਤੇ ਤੜਕ ਤੜਕ ਕਰਕੇ ਟੁੱਟੀ ਜਾਂਦੇ। ਤੇ ਦੁਆ ਕਰੀਏ ਕਿ ਸਾਡੀਆਂ ਜਿਹੜੀਆਂ ਪ੍ਰੇਮ ਭਾਵ ਆ, ਸਾਡੇ ਸਾਂਝਾਂ ਜਿਹੜੀਆਂ ਪਿਆਰ ਦੀਆਂ, ਉਹ ਬਣੀਆਂ ਰਹਿਣ। ਇਹ ਜਿਹੜੀ ਮੇਰੀ ਛੋਟੀ ਜਿਹੀ ਸਾਂਝ ਆ, ਉਹ ਇਹੋ ਹੀ ਆ ਵੀ ਮੈਂ ਤੁਹਾਡੇ ਨਾਲ ਪਿਆਰ ਮੁਹੱਬਤ ਦੀਆਂ ਗੱਲਾਂ, ਪਿੰਡਾਂ ਦਾ ਰਹਿਣ ਸਹਿਣ, ਉਹ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਇਹਨਾਂ ਗੱਲਾਂ 'ਚੋਂ ਕਿਤੇ ਨਾ ਕਿਤੇ ਉਹ ਹਾਸਾ ਠੱਠਾ ਹੀ ਉਮਰ 'ਚ ਪੈਦਾ ਹੁੰਦਾ ਤੇ ਉਹ ਅਸੀਂ ਉਹ ਪਲ ਨੂੰ ਮਾਣ ਸਕੀਏ। ਇੱਕ ਦੂਜੇ ਦੀ ਬੋਲੀ, ਇੱਕ ਦੂਜੇ ਦੀ ਭਾਸ਼ਾ, ਇੱਕ ਦੂਜੇ ਦੀ ਸ਼ਬਦਾਂ ਦੀ ਸਾਂਝ। ਜਿਸ ਤਰ੍ਹਾਂ ਕਿ ਪਾਕਿਸਤਾਨ ਦੀ ਬੋਲੀ ਦੇ ਬਹੁਤ ਸਾਰੇ ਸ਼ਬਦ ਆ ਜਿਹੜੇ ਸਾਡੇ ਤੋਂ ਉਹਨਾਂ ਦੇ ਅਲੱਗ ਨੇ। ਜਿਸ ਤਰ੍ਹਾਂ ਉਹ ਅਸੀਂ ਲਿਫਾਫਾ ਕਹਿੰਦੇ, ਉਹ ਸ਼ਾਪਰ ਕਹਿੰਦੇ, ਬੱਠਲ, ਇਹੋ ਜਿਹੇ ਕਈ ਸ਼ਬਦ ਨੇ ਜਿਹੜੇ ਉਹਨਾਂ ਦੇ ਅਲੱਗ ਨੇ, ਸਾਡੇ ਅਲੱਗ ਨੇ। ਤੇ ਜਿਹੜੇ ਅਸੀਂ ਜੇ ਇਸ ਤਰ੍ਹਾਂ ਭਾਸ਼ਾ ਦਾ ਆਦਾਨ ਪ੍ਰਦਾਨ ਹੁੰਦਾ ਰਹੂ ਤੇ ਸਾਨੂੰ ਪਤਾ ਲੱਗੂਗਾ ਕਿ ਜਿਹੜੇ ਨਵੇਂ ਸ਼ਬਦ ਅਸੀਂ ਲੈ ਸਕਾਂਗੇ, ਨਵੇਂ ਸ਼ਬਦ ਉਹ ਲੈ ਸਕਣਗੇ। ਇਹ ਆ ਸਾਡੀ ਦੇਸ਼ ਵਿਦੇਸ਼ 'ਚ ਬੈਠੇ, ਜਿੱਥੇ ਵੀ ਤੁਸੀਂ ਅਮਰੀਕਾ, ਕੈਨੇਡਾ ਮੈਨੂੰ ਦੇਖ ਰਹੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਸਤਿਕਾਰ। ਜਿਉਂਦੇ ਰਹੋ। ਔਰ ਮੇਰਾ ਚੈਨਲ ਚੰਗਾ ਲੱਗੇ ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।